ਵਾਹਿਗੁਰੂ। ਨਾਨਕ ਨਦਰੀ ਮਨ ਵਸੈ, ਨਾਨਕ ਨਦਰੀ ਮਨ ਵਸੈ, ਗੁਰਮੁਖ ਸਹਿਜ ਸਮਾਹੇ, ਗੁਰਮੁਖ ਸਹਿਜ ਸਮਾਹੇ। ਨਾਨਕ ਨਦਰੇ ਮਨ ਵਸੈ। ਏ ਜਗਤ ਮਮਤਾ ਮੁਆ, ਜੀਵਨ ਕੀ ਬਿਦਨਾ ਹੈ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਓਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਹੇ, ਜੋ ਹਰ ਚਰਨੀ ਚਿਤ ਲਾਹੇ। ਨਾਨਕ ਨਦਰੇ ਮਨ ਵਸੈ, ਨਾਨਕ ਨਦਰੇ ਮਨ ਵਸੈ, ਗੁਰਮੁਖ ਸਹਿਜ ਸਮਾਹੇ, ਗੁਰਮੁਖ ਸਹਿਜ ਸਮਾਹੇ। ਨਾਨਕ ਨਦਰੇ ਮਨ ਵਸੈ, ਮਨ ਵਸੈ, ਮਨ ਵਸੈ।
ਵਾਹਿਗੁਰੂ। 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 ਅੰਦਰ ਸਹਸਾ ਦੁੱਖ ਹੈ, ਆਪੇ ਸਿਰ ਦੰਦੇ ਮਾਰ। ਦੂਜੇ ਪਾਏ ਸੁੱਤੇ ਕਬੇ ਨ ਜਾਗੇ, ਮਾਇਆ ਮੋਹ ਪਿਆ। ਨਾਮ ਨ ਚੇਤੇ, ਸ਼ਬਦ ਨਾ ਵਿਚਾਰੇ, ਏ ਮਨ ਮੁਖ ਕਾ ਆਚਾਰ। ਹਰ ਨਾਮ ਨ ਪਾਇਆ, ਜਨਮ ਬਿਰਥਾ ਗਵਾਇਆ। ਨਾਨਕ ਜਮ ਮਾਰ ਕਰੇ ਖੁਆਰ। ਜਿਉ ਤਿਸ ਭਾਵੇ ਤਿਵੈ ਕਰੇ, ਤਿਸ ਬਿਨ ਅਵਰ ਨ ਕੋਇ। ਜਿਉ ਤਿਸ ਭਾਵੇ ਤਿਵੈ ਕਰੇ, ਤਿਸ ਬਿਨ ਅਵਰ ਨ ਕੋਇ। ਤਿਸ ਬਿਨ ਅਵਰ ਨ ਕੋਇ। ਤਿਸ ਬਿਨ ਅਵਰ ਨ ਕੋਇ।
ਜੋ ਤਿਸ ਭਾਵੈ ਤਿਵੈ ਕਰੇ, ਤਿਸ ਬਿਨ ਅਵਰ ਨ ਕੋਇ। ਤਿਸ ਬਿਨ ਅਵਰ ਨ ਕੋਇ। ਆਪਣਾ ਆਪ ਉਪਾਈਅਨ ਤਦੋਂ ਹੋਰ ਨ ਕੋਇ। ਆਪਣਾ ਆਪ ਉਪਾਈਅਨ ਤਦੋਂ ਹੋਰ ਨ ਕੋਇ। ਮਤਾ ਮਸੂਰਤ ਆਪ ਕਰੇ, ਮਤਾ ਮਸੂਰਤ ਆਪ ਕਰੇ, ਮਤਾ ਮਸੂਰਤ ਆਪ ਕਰੇ, ਜੋ ਹੋਏ ਸੋਏ, ਜੋ ਕਰੇ ਸੋਏ, ਜੋ ਕਰੇ ਸੋਏ, ਜੋ ਕਰੇ ਸੋਏ। ਜਿਉ ਤਿਸ ਭਾਵੈ ਤਿਵੈ ਕਰੇ, ਤਿਸ ਬਿਨ ਅਵਰ ਨ ਕੋਇ। ਤਿਸ ਬਿਨ ਅਵਰ ਨ ਕੋਇ। ਤਦੋਂ ਪ੍ਰਕਾਸ਼ ਨਾ ਪਤਾਲ ਹੈ, ਤਦੋਂ ਆਕਾਸ਼ ਨਾ ਪਤਾਲ ਹੈ, ਨਾ ਤ੍ਰੈ ਲੋਏ, ਨਾ ਤ੍ਰੈ ਲੋਏ। ਤਦੋਂ ਆਪੇ ਆਪ ਨਿਰੰਕਾਰ ਹੈ, ਤਦੋਂ ਆਪੇ ਆਪ ਨਿਰੰਕਾਰ ਹੈ, ਨਾ ਉਪਤ ਹੋਏ, ਨਾ ਉਪਤ ਹੋਏ। ਜਿਉ ਤਿਸ ਭਾਵੈ ਤਿਵੈ ਕਰੈ, ਤਿਸ ਬਿਨ ਅਵਰ ਨ ਕੋਇ। ਜਿਉ ਤਿਸ ਭਾਵੈ ਤਿਵੈ ਕਰੈ, ਤਿਸ ਬਿਨ ਅਵਰ ਨ ਕੋਇ, ਤਿਸ ਬਿਨ ਅਵਰ ਨ ਕੋਇ, ਤਿਸ ਬਿਨ ਅਵਰ ਨ ਕੋਇ, ਤਿਸ ਬਿਨ ਅਵਰ ਨ ਕੋਇ। ਗੁਰੂ ਸੁਰ ਸਾਧ ਸੰਗਤ ਜੀ, ਅੱਜ ਜੋ ਹੁਕਮਨਾਮਾ ਬਖਸ਼ਿਸ਼ ਹੋਇਆ ਹੈ, ਆਪਾਂ ਪੌੜੀ ਦਾ ਗਾਇਨ ਕੀਤਾ ਹੈ। ਸਮਾਂ ਨਹੀਂ ਹੈ, ਇਸ ਕਰਕੇ ਮੈਂ ਪੌੜੀ ਦਾ ਹੀ ਸੀਮਤ ਰਵਾਂਗਾ। ਗੁਰੂ ਬਖਸ਼ ਬਖਸ਼ਿਸ਼ ਕਰਦੇ ਨੇ ਕਿ ਜੁਗ ਛੱਤੀ ਕੀਓ ਗਵਾਰਾ। ਜਦੋਂ ਸ੍ਰਿਸ਼ਟੀ ਦਾ ਰਚਨਾ ਰਚਨਾ ਨਹੀਂ ਸੀਗੀ, ਉਸ ਵੇਲੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਦੇ ਨੇ ਕਿ ਅਕਾਲ ਪੁਰਖ ਆਪ ਹੀ ਆਪ ਹੀ ਸੀ, ਹੋਰ ਕੋਈ ਨਹੀਂ ਸੀ। ਉਸਨੇ ਫਿਰ ਇਹ ਸਾਰੀ ਸ੍ਰਿਸ਼ਟੀ ਦਾ ਰਚਨ ਕੀਤਾ ਹੈ। ਜੁਗ ਛੱਤੀ ਕੀਓ ਗਵਾਰਾ, ਤੂੰ ਆਪੇ ਜਾਣੇ ਸਿਰਜਣਹਾਰਾ, ਹੋਰ ਕਿਆ ਕੋ ਕਹਿ ਆਖ ਬਖਾਣੇ, ਤੂੰ ਆਪੇ ਕੀਮਤ ਪਾਏ। ਛੋਟੇ ਸੰਤ ਜੀ ਬਹੁਤ ਇਸ ਤੁਕ ਨੂੰ ਲੈਂਦੇ ਸੀ।
ਚੋ ਪਹਿਲੀ ਪਾਤਸ਼ਾਹ ਨੇ ਸੂਹੀ ਰਾਗ ਦੇ ਵਿੱਚ ਵੀ ਮੈਂ ਇੱਕ ਛੰਦ ਦਾ ਜ਼ਿਕਰ ਕਰਕੇ ਸਮਾਪਤੀ ਕਰਾਂਗਾ। ਕਹਿੰਦੇ ਜੋ ਕਰਨ ਕਾਰਨ ਹੈ ਉਹ ਅਕਾਲ ਪੁਰਖ ਆਪ ਹੀ ਹੈ, ਕਰਤਾ ਕੋਈ ਹੋਰ ਨਹੀਂ ਹੈ, ਕੋਈ ਅਕਾਲ ਪੁਰਖ ਹੈ। ਸ਼ਬਦ ਚਾਰ ਛੰਤਾਂ ਦਾ ਹੈ, ਸੂਹੀ ਮਹੱਲਾ ਪਹਿਲਾ ਘਰ ਚੌਥਾ ਸ਼ੁਰੂ ਹੁੰਦਾ ਹੈ। ਜਿਨ ਕੀਆ ਤਿਨ ਦੇਖਿਆ ਜਗ ਧੰਤੜੇ ਲਾਇਆ, ਦਾਨ ਤੇਰੇ ਘਟ ਚਾਨਣਾ ਤਨ ਚੰਦ ਦੀਪਾਇਆ। ਉਸ ਪ੍ਰਭੂ ਦੀ ਰਚਨਾ ਹੈ, ਰਚ ਕੇ ਉਸ ਨੇ ਸੰਸਾਰ ਨੂੰ ਸਭ ਧੰਦਿਆਂ ਵਿੱਚ ਥਾਂ ਥਾਂ ਲਗਾਇਆ ਹੋਇਆ ਹੈ। ਮੈਂ ਸਮਾਂ ਨਹੀਂ ਕਹਿਣ ਦਿੰਦਾ, ਉਸ ਤੋਂ ਬਾਅਦ ਮੈਂ ਉਸੇ ਤੇ ਆ ਜਾਂਦਾ ਹਾਂ ਕਿ ਲਾਸਟ ਜਿਹੜਾ ਸ਼ੰਤ ਹੈ ਉੱਥੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਉਹ ਅਕਾਲ ਪੁਰਖ ਆਪ ਹੀ ਸਭ ਕੁਝ ਕਰਨ ਵਾਲਾ ਹੈ। ਕੀ ਕਹਿੰਦੇ ਨੇ? ਕਹਿੰਦੇ ਆਪ ਕਰੇ ਕਿਸ ਆਖੀਏ, ਹੋਰ ਕਰੇ ਨਾ ਕੋਈ, ਹੋਰ ਕੋਈ ਹੈ ਹੀ ਨਹੀਂ ਉਹ ਤੋਂ ਬਿਨਾਂ। ਹਾਂ, ਡਿਊਟੀਆਂ ਜ਼ਰੂਰ ਉਸਨੇ ਲਗਾਈਆਂ ਨੇ। ਏਕਾ ਮਾਈ ਜੁਗਤ ਪਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਦੀ ਬਣ, ਜਿਵ ਤਿਸ ਭਾਵੇ ਤਿਵੇ ਚਲਾਵੇ, ਜੇ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਜ਼ਰ ਨਾਲ ਬਹੁਤਾ ਆਦੇਸ਼ ਤੇ ਆਦੇਸ਼ ਆਦਿ ਅਨੀਲ ਅਨਾਦਿ ਅਨਾਹਦ ਜੁਗ ਜੁਗ ਏਕ ਹੋਵੇ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਆਪ ਕਰੇ ਕਿਸ ਆਖੀਏ, ਹੋਰ ਕਰੇ ਨਾ ਕੋਈ। ਕਹਿੰਦੇ ਆਖਣ ਤਾਂ ਕੋ ਜਾਈਏ ਜੇ ਭੁੱਲੜਾ ਹੋਏ। ਉਹ ਕਰਤਾ ਹੈ, ਅਭੁੱਲ ਹੈ, ਜੋ ਕਰਦਾ ਹੈ ਉਹ ਐਸਾ ਕਰਦਾ, ਪਰਫੈਕਟ ਕਰਦਾ, ਉਹਦੇ 'ਚ ਕੋਈ ਊਣਤਾ ਹੀ ਨਹੀਂ ਹੈ। ਕਹਿੰਦੇ ਜੇ ਹੋਏ ਭੁੱਲਾ ਜਾਏ ਕਹੀਏ, ਆਪ ਕਰਤਾ ਕਿਉਂ ਭੁੱਲੇ। ਜੇ ਕੋਈ ਭੁੱਲ ਕਰਦਾ ਹੋਵੇ ਤਾਂ ਅਸੀਂ ਉਹਨੂੰ ਕਹੀਏ ਉਹ ਆਪ ਤਾਂ ਭੁੱਲ ਕਰ ਹੀ ਨਹੀਂ ਸਕਦਾ, ਉਹ ਐਸਾ ਹੈ। ਕਹਿੰਦੇ ਕੈਸਾ ਹੈ? ਕਹਿੰਦੇ ਸੁਣੇ ਦੇਖੇ ਬਾਝ ਕਹੈ, ਦਾਨ ਅਣ ਮੰਗਿਆ ਦੇਵੈ। ਕਿਸੇ ਨੂੰ ਮੰਗਣਾ ਨਹੀਂ ਪੈਂਦਾ, ਸੁਣਨ ਵੇਖਣ ਤੋਂ ਬਿਨਾਂ ਹੀ ਜਿੱਥੇ ਜਿੱਥੇ ਲੋੜ ਹੈ ਉਹ ਸਾਰਿਆਂ ਨੂੰ ਉੱਥੇ ਉੱਥੇ ਉਹ ਉਹਨਾਂ ਦਾ ਰਿਜ਼ਕ ਪਹੁੰਚਾ ਰਿਹਾ ਹੈ। ਆਪਾਂ ਬਈ ਪਰ ਪੜ੍ਹਦੇ ਹਾਂ, ਸੈਲ ਪੱਥਰ ਮੈਂ ਜੰਤੋ ਪਾਏ ਤਾ ਕਾ ਰਿਜ਼ਕ ਆਗੇ ਕਰਦੇ। ਕਹਿੰਦੇ ਨੇ ਸੁਣੇ ਦੇਖੇ ਵਾਜ ਕਹੈ, ਕਹਿਣਾ ਨਹੀਂ ਪੈਂਦਾ, ਮੰਗਣਾ ਨਹੀਂ ਪੈਂਦਾ।
ਕਹਿੰਦੇ ਨੇ ਦਾਨ ਅਣ ਮੰਗਿਆ ਦੇਵੇ, ਆਪੇ ਦੇਈ ਜਾਂਦਾ, ਆਪੇ ਦਿੰਦਾ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ। ਕਹਿੰਦੇ ਦਾਨ ਦੇ ਦਾਤਾ ਜਗ ਵਿਧਾਤਾ, ਨਾਨਕਾ ਸੱਚ ਸੋਈ ਸਦੀਵੀ ਹੈ, ਆਉਂਦਾ ਜਾਂਦਾ ਨਹੀਂ ਹੈ, ਮਰਦਾ ਨਹੀਂ ਹੈ। ਇੱਥੇ ਵੀ ਗੁਰੂ ਸਾਹਿਬ ਨੇ ਇਹੀ ਬਖਸ਼ਿਸ਼ ਕੀਤੀ ਹੈ। ਕਹਿੰਦੇ ਜਦੋਂ ਕੁਛ ਨਹੀਂ ਸੀ ਤੇ ਆਪਣੇ ਆਪ 'ਚ ਆਪ ਹੀ ਸੀ, ਔਰ ਕੋਈ ਕੰਮ ਵਾਸਤੇ ਕਿਸੇ ਤੋਂ ਸਲਾਹ ਵੀ ਨਹੀਂ ਲੈਂਦਾ। ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ, ਤਦੋਂ ਆਕਾਸ਼ ਨਾ ਪਤਾਲ ਹੈ ਨਾ ਤ੍ਰੈ ਲੋਈ, ਕੁਛ ਨਹੀਂ ਸੀ। ਕਹਿੰਦੇ ਤਦੋਂ ਆਪੇ ਆਪ ਨਿਰੰਕਾਰ ਹੈ, ਨਾ ਉਪਤ ਹੋਈ ਕੋਈ ਰਚਨਾ ਨਹੀਂ ਸੀ। ਅਖੀਰ ਤੇ ਗੁਰੂ ਸਾਹਿਬ ਵਕਤ ਤੀਜੀ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜਿਉ ਤਿਸ ਭਾਵੇ ਤਿਵੈ ਕਰੈ, ਤਿਸ ਬਿਨ ਨਹੀਂ ਕੋਈ, ਤਿਸ ਬਿਨ ਅਵਰ ਨਾ ਕੋਈ। ਉਹ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ ਜੋ ਉਸ ਨੂੰ ਭਾਉਂਦਾ ਹੋਇਆ ਕਰਦਾ ਹੈ। ਮਤਾਂ ਅਸੀਂ ਕਿਸੇ ਭੁਲੇਖੇ 'ਚ ਰਹੀਏ, ਕਿੱਡੀ ਸਾਡੇ ਅੰਦਰ ਇੱਕ ਅਡੋਲਤਾ ਪੈਦਾ ਹੁੰਦੀ ਹੈ ਕਿ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਅਸੀਂ ਥਾਂ ਥਾਂ ਦਾਤੇ ਬਣਾਉਂਦੇ ਹਾਂ ਔਰ ਥਾਂ ਥਾਂ ਹੀ ਦਾਤੇ ਬਣ ਕੇ ਬੈਠਦੇ ਹਾਂ। ਕਿੱਡੀ ਮੂਰਖਤਾ। ਸਾਡੇ ਅੰਦਰ ਇਹ ਅਡੋਲਤਾ ਆਉਣੀ ਚਾਹੀਦੀ ਹੈ ਕਿ ਉਹ ਅਕਾਲ ਪੁਰਖ ਹੀ ਹੈ ਜੋ ਕੁਛ ਕਰਦਾ ਹੈ, ਜੋ ਕੁਛ ਹੁੰਦਾ ਹੈ, ਆਪ ਕਰੇ ਕਿਸ ਆਖੀਏ, ਹੋਰ ਕਰੇ ਨਾ ਕੋਈ। ਇੱਥੇ ਵੀ ਇਹ ਕਿਹਾ ਹੈ, ਜਿਉ ਤਿਸ ਭਾਵੇ ਤਿਵੈ ਕਰੇ, ਤਿਸ ਬਿਨ ਅਵਰ ਨਾ ਕੋਈ, ਤਿਸ ਬਿਨ ਅਵਰ ਨਾ ਕੋਈ, ਹੋਰ ਹੈ ਹੀ ਨਹੀਂ, ਉਹੀ ਕਰਦਾ ਹੈ। ਜਦੋਂ ਸਾਡੇ ਅੰਦਰ ਇਹ ਅਡੋਲਤਾ, ਇਹ ਵਿਸ਼ਵਾਸ, ਇਹ ਸਾਡਾ ਜਦੋਂ ਮਨ ਪਤੀਜ ਜਾਏਗਾ, ਸਾਡੇ ਅੰਦਰ ਸਾਰੇ ਡਰ ਭੈ ਸਾਰੇ ਹੀ ਖਤਮ ਹੋ ਜਾਣਗੇ। ਗੁਰੂ ਕਿਰਪਾ ਕਰੇ ਸਾਨੂੰ ਬਾਣੀ ਦੀ ਸੋਝੀ ਸਾਡੇ ਅੰਦਰ ਵਾਸਾ ਕਰ ਜਾਏ ਤਾਂ ਜੋ ਇਹ ਜੀਵਨ ਸਫਲਾ ਹੋ ਸਕੇ। ਬੇਅੰਤ ਬਾਣੀ ਹੈ, ਅਥਾਹ ਭੁੱਲਾਂ ਹੋ ਜਾਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।